ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera ਟੀਵੀ, ਮੈਂ ਹਾਂ ਅਮਨ ਲੂਨਾ। ਸ਼ਹਿਰ ਵਿੱਚ ਲੁੱਟ ਖੋਹ ਦੀ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਦੋ ਲੁਟੇਰਿਆਂ ਨੂੰ ਚੰਡੀਗੜ੍ਹ ਦੀ ਡਿਸਟ੍ਰਿਕਟ ਕ੍ਰਾਈਮ ਸੈੱਲ ਦੀ ਟੀਮ ਨੇ ਗ੍ਰਿਫਤਾਰ ਕਰ ਲਿਆ ਹੈ। ਇਹਨਾਂ ਦੋਨਾਂ ਦੀ ਪਛਾਣ ਧਨਾਸ ਦੇ ਰਹਿਣ ਵਾਲੇ ਆਖਿਲ ਉਰਫ ਚੰਦੂ ਤੇ ਇੱਕ ਨੌਜਵਾਨ ਹੋਰ ਸੀ ਜਿਹੜਾ ਕਿ ਮੋਹਾਲੀ ਦੇ ਪਿੰਡ ਜੁਝਾਰ ਨਗਰ ਦਾ ਰਹਿਣ ਵਾਲਾ ਪਿੰਟੂ ਉਰਫ ਪੈਂਟਾ ਵਜੋਂ ਇਹਨਾਂ ਦੀ ਪਛਾਣ ਹੋਈ ਹੈ। ਤੇ ਇਹਨਾਂ ਦੋਨਾਂ ਕੋਲੋਂ ਪੁਲਿਸ ਨੇ ਵਾਰਦਾਤ 'ਚ ਇਸਤੇਮਾਲ ਕੀਤਾ ਗਿਆ ਚਾਕੂ, ਮੋਟਰਸਾਈਕਲ ਤੇ ਹਜ਼ਾਰਾਂ ਰੁਪਇਆ ਦੀ ਨਕਦੀ ਬਰਾਮਦ ਕਰ ਲਈ ਗਈ ਹੈ। ਦਰਅਸਲ ਪੰਦਰਾਂ ਸਤੰਬਰ ਨੂੰ ਇਹਨਾਂ ਦੋਹਾਂ ਨੇ ਅ, ਜਿਹੜਾ ਸਿਲੰਡਰ delivery boy ਸੀ ਉਹਨੂੰ ਲੁੱਟਿਆ ਸੀ ਤੇ ਮਾਮਲੇ ਵਿੱਚ ਦੱਸਿਆ ਜਾ ਰਿਹਾ ਵੀ ਪੌਣੇ ਇੱਕ ਵਜੇ ਪੰਦਰਾਂ ਸਤੰਬਰ ਦੀ ਇੱਕ ਸੂਚਨਾ ਹੈ ਜਿਹੜੀ ਪੁਲਿਸ ਕੰਟਰੋਲ ਰੂਮ ਨੂੰ ਮਿਲੀ ਸੀ ਵੀ ਸੈਕਟਰ ਅਠੱਤੀ ਦੇ ਮਕਾਨ ਨੰਬਰ ਇੱਕ ਸੌ ਪੰਜਾਹ ਦੇ ਬਾਹਰ ਇੱਕ ਲੁੱਟ ਖੋਹ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਸੂਚਨਾ ਮਿਲਣ ਤੋਂ ਬਾਅਦ ਜਦੋਂ ਪੁਲਿਸ ਮੌਕੇ ਤੇ ਪਹੁੰਚਦੀ ਹੈ ਤਾਂ ਸੁਰਿੰਦਰ ਸਿੰਘ ਨਾਮ ਦਾ ਇੱਕ ਨੌਜਵਾਨ ਪੁਲਿਸ ਨੂੰ ਮਿਲਦਾ ਹੈ, ਜਿਹਦੇ ਵੱਲੋਂ ਦੱਸਣਾ ਹੈ ਵੀ ਸੈਕਟਰ ਸੈਂਤੀ 'ਚ ਪਰਮ ਗੈਸ ਏਜੰਸੀ 'ਚ ਉਹ ਸ- ਅ, ਸਿਲੰਡਰ delivery boy ਦਾ ਕੰਮ ਕਰਦਾ ਹੈ ਤੇ ਉਸ ਦਿਨ ਦੁਪਹਿਰ ਕਰੀਬ ਪੌਣੇ ਇੱਕ ਵਜੇ ਉਹ ਆਪਣੇ ਆਟੋ ਤੇ ਡਿਲੀਵਰੀ ਦਾ ਕੰਮ ਕਰਨ ਜਾ ਰਿਹਾ ਸੀ ਤੇ ਉਹਦੇ ਨਾਲ ਉਹਦਾ ਹੈਲਪਰ ਵੀ ਮੌਜੂਦ ਸੀ। ਜਿਵੇਂ ਹੀ ਉਹ ਸੈਕਟਰ ਅਠੱਤੀ ਦੇ ਮਕਾਨ ਨੰਬਰ ਇੱਕ ਸੌ ਪੰਜਾਹ ਦੇ ਨੇੜੇ ਪਹੁੰਚਦੇ ਹੈ ਤਾਂ ਦੋ ਨੌਜਵਾਨ ਉੱਥੇ ਆਉਂਦੇ ਆ ਜਿਹੜੇ ਕਿ ਅ, ਚਾਕੂ ਕੱਢ ਲੈਂਦੇ ਆ ਤੇ ਉਹਦੀ ਗਰਦਨ ਤੇ ਚਾਕੂ ਰੱਖ ਕੇ ਉਹਦੀ ਜੇਬ 'ਚੋਂ ਜ਼ਬਰਦਸਤੀ ਹਜ਼ਾਰਾਂ ਰੁਪਇਆ ਦੀ ਨਕਦੀ ਤੇ ਕਈ ਜਿਹੜੇ ਜ਼ਰੂਰੀ ਕਾਗਜ਼ ਹੈ ਉਹ ਖੋਹ ਕੇ ਉੱਥੋਂ ਦੀ ਫਰਾਰ ਹੋ ਜਾਂਦੇ ਹੈ। ਸੂਚਨਾ ਮਿਲਣ ਤੋਂ ਬਾਅਦ ਪੁਲਿਸ ਨੇ ਸੁਰਿੰਦਰ ਦੇ ਬਿਆਨ ਦਰਜ ਕੀਤੇ ਤੇ ਅਣਪਛਾਤੇ ਲੁਟੇਰਿਆਂ ਦੇ ਖਿਲਾਫ ਕੇਸ ਦਰਜ ਕਰ ਲਿਆ ਗਿਆ। ਇਸ ਤੋਂ ਬਾਅਦ ਚੰਡੀਗੜ੍ਹ ਦੇ ਐਸਐਸਪੀ ਕੰਵਰਦੀਪ ਕੌਰ ਦੀ ਸੁਪਰਵਿਜ਼ਨ ਵਿੱਚ ਜਿਹੜੇ district crime cell DCC ਦੇ ਇੰਸਪੈਕਟਰ ਜਸਵਿੰਦਰ ਸਿੰਘ ਹੈ, ਇਹਨਾਂ ਵੱਲੋਂ ਇੱਕ ਟੀਮ ਬਣਾਈ ਗਈ ਤੇ ਪੁਲਿਸ ਟੀਮ ਨੇ ਅ, ਛਾਪੇਮਾਰੀ ਕਰਦਿਆਂ ਹੋਇਆ ਪਹਿਲਾਂ ਸੀਸੀਟੀਵੀ ਕੈਮਰੇ ਖੰਗਾਲੇ ਤੇ ਉਸ ਤੋਂ ਬਾਅਦ ਪੁਲਿਸ ਟੀਮ ਨੇ ਛਾਪੇਮਾਰੀ ਕਰਦਿਆਂ ਹੋਇਆ ਸੈਕਟਰ ਅਠੱਤੀ ਦੇ ਜੰਗਲਾਂ ਦੇ ਨੇੜੇ ਇਹਨਾਂ ਦੋਹਾਂ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਦੋਹਾਂ ਦਾ ਪਿਛਲਾ ਕ੍ਰਿਮੀਨਲ ਬੈਕਗ੍ਰਾਉਂਡ ਵੀ ਸਾਹਮਣੇ ਆਇਆ ਹੈ, ਜਿਸ ਵਿੱਚ ਜਿਹੜਾ ਅ, ਪਿੰਟੂ ਹੈ ਇਹਦੇ ਖਿਲਾਫ ਸਾਰੰਗਪੁਰ ਥਾਣਾ, ਜਿਹੜਾ ਗਿਆਰਾਂ ਥਾਣਾ ਹੈ ਤੇ ਚੰਡੀਗੜ੍ਹ ਦੇ ਹੋਰ ਥਾਣਿਆਂ ਵਿੱਚ ਇਹਦੇ ਖਿਲਾਫ ਕਿਡਨੈਪਿੰਗ, ਲੁੱਟ ਖੋਹ ਤੇ ਲੜਾਈ ਝਗੜੇ ਦੇ ਕੇਸ ਵੀ ਦਰਜ ਨੇ। ਤੇ ਤੁਹਾਨੂੰ ਦੂਜੇ ਪਾਸੇ ਦੱਸ ਦਿੰਦੇ ਹਾਂ ਜਿਹੜਾ ਆਖ- ਆਖਿਲ ਹੈ, ਆਖਿਲ ਉਰਫ ਚੰਦੂ ਇਹਦੀ ਪਛਾਣ ਹੋਈ ਸੀ ਤੇ ਆਖਿਲ ਉਰਫ ਚੰਦੂ ਦੇ ਖਿਲਾਫ ਕਤਲ ਦਾ ਮੁਕੱਦਮਾ ਵੀ ਬਲੌਂਗੀ ਥਾਣੇ 'ਚ ਪਹਿਲਾਂ ਤੋਂ ਦਰਜ ਹੈ। ਚੰਡੀਗੜ੍ਹ ਤੋਂ ਕੈਮਰਾਮੈਨ ਨਰਿੰਦਰ ਸੋਨੀ ਦੇ ਨਾਲ ਮੈਂ ਅਮਨ ਲੂਨਾ, DainikSavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।